ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਕਮਿਊਟੇਸ਼ਨ ਪੈਨਸ਼ਨ ਰਿਕਵਰੀ ਦਾ ਸਮਾਂ ਘੱਟ ਕਰਕੇ ਰਿਕਵਰੀ ਰੋਕੇ ਜਾਣ ਸੰਬੰਧੀ ਫਾਈਲ ਕੀਤੇ ਗਏ ਇੱਕ ਤਾਜ਼ਾ ਕੇਸ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਜਦੋਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਸਟੇ ਹੋ ਗਈ ਸੀ, ਤਾਂ ਬਹੁਤ ਸਾਰੇ ਪੈਨਸ਼ਨਰਾਂ ਨੇ ਸੁੱਖ ਦਾ ਸਾਹ ਲਿਆ ਸੀ। ਦਰਅਸਲ ਜਿਨ੍ਹਾਂ ਪੈਨਸ਼ਨਰਾਂ ਦੀ ਕਮਿਊਟੇਸ਼ਨ ਰਿਕਵਰੀ ਦਾ ਸਮਾਂ 10 ਸਾਲ 8 ਮਹੀਨੇ ਜਾਂ ਇਸ ਤੋਂ ਵੱਧ ਦਾ ਹੋ ਗਿਆ ਸੀ, ਉਹਨਾਂ ਦੁਆਰਾ ਹਾਈ ਕੋਰਟ ਵਿੱਚ ਧੜਾ ਧੜ ਪਾਈਆਂ 808 ਰਿਟਾਂ ਦੇ ਪੈਨਸ਼ਨਾਂ ਦੀ ਰਿਕਵਰੀ ਤੇ ਸਟੇ ਲੱਗਣ ਕਾਰਨ ਉਹਨਾਂ ਨੂੰ ਕੁਝ ਰਾਹਤ ਮਿਲੀ ਸੀ। ਪਰੰਤੂ ਜਦੋਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਇਹਨਾਂ 808 ਰਿਟਾਂ ਨੂੰ ਡਿਸਮਿਸ ਕੀਤਾ ਗਿਆ ਤੇ ਸਟੇ ਦੇ ਪੀਰੀਅਡ ਦੀ ਰਿਕਵਰੀ ਯਾਨੀ ਕਿ ਡਬਲ ਰਿਕਵਰੀ ਕੀਤੇ ਜਾਣ ਦਾ ਫੈਸਲਾ ਆਇਆ, ਤਾਂ ਪੈਨਸ਼ਨਰਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਸੀ। ਫਿਰ ਵੀ ਹੌਸਲਾ ਨਾ ਛੱਡਦੇ ਹੋਏ ਕੁਝ ਪੈਨਸ਼ਨਰਾਂ ਨੇ ਮਾਣਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਇਨਸਾਫ ਲੈਣ ਲਈ ਖਟਕਾਇਆ, ਪਰੰਤੂ ਉੱਥੋਂ ਵੀ SLP dismiss ਕਰ ਦਿੱਤੇ ਜਾਣ ਕਰਕੇ ਇੰਜ ਲੱਗਿਆ ਜਿਵੇਂ ਹੁਣ ਕਮਿਊਟੇਸ਼ਨ ਦੀ ਰਿਕਵਰੀ 10 ਸਾਲ 8 ਮਹੀਨੇ ਤੋਂ ਬਾਅਦ ਬੰਦ ਕਰ ਦਿੱਤੇ ਜਾਣ ਦੀ ਕੋਈ ਵੀ ਉਮੀਦ ਬਾਕੀ ਨਹੀਂ ਰਹੀ। ਇਸ ਸਮੇਂ ਦੌਰਾਨ ਬੈਂਕਾਂ ਨੇ ਡਬਲ ਰਿਕਵਰੀ ਕਰਦੇ ਹੋਏ ਸਟੇ ਵਾਲੇ ਪੀਰੀਅਡ ਦੀ ਰਿਕਵਰੀ ਵੀ ਕੰਪਲੀਟ ਕਰ ਲਈ ਹੈ। ਪਰੰਤੂ ਹੁਣ ਇੱਕ ਵਾਰ ਫੇਰ ਖਬਰਾਂ ਸੁਣਨ ਨੂੰ ਮਿਲ ਰਹੀਆਂ ਹਨ ਕਿ ਕੁਝ ਪੈਨਸ਼ਨਰਾਂ ਨੇ ਸੁਪਰੀਮ ਕੋਰਟ ਵਿੱਚ ਇੱਕ ਕੇਸ ਲਗਾਇਆ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਕਮਿਟਮੈਂਟ ਕੀਤੀ ਸੀ ਕਿ ਰਿਕਵਰੀ ਦੇ ਪੀਰੀਅਡ ਵੱਧ ਹੋਣ ਸੰਬੰਧੀ ਕੈਲਕੂਲੇਟ ਕਰਨ ਵਾਸਤੇ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ, ਜੋ ਕਿ 6 ਮਹੀਨਿਆਂ ਵਿੱਚ ਆਪਣੀ ਰਿਪੋਰਟ ਪੇਸ਼ ਕਰੇਗੀ। ਪਰੰਤੂ ਪੰਜਾਬ ਸਰਕਾਰ ਨੇ ਇਸ ਕਮੇਟੀ ਬਾਰੇ ਕੁਝ ਵੀ ਨਹੀਂ ਕੀਤਾ। ਲਿਹਾਜ਼ਾ ਸੁਪਰੀਮ ਕੋਰਟ ਦੁਆਰਾ ਕਥਿਤ ਤੌਰ ਤੇ ਪੰਜਾਬ ਸਰਕਾਰ ਨੂੰ ਇੱਕ ਕਮੇਟੀ ਦਾ ਗਠਨ ਕਰਨ ਦੀ ਡਾਇਰੈਕਸ਼ਨ ਵੀ ਦਿੱਤੀ ਹੈ। ਹੁਣ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਘੱਟ ਕਰਨ ਲਈ ਕੁਝ ਹੋਰ SLP ਮਾਣਯੋਗ ਸੁਪਰੀਮ ਕੋਰਟ ਵਿੱਚ ਕੁਝ ਪੈਨਸ਼ਨਰਾਂ ਦੁਆਰਾ ਦਾਇਰ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਇੱਕ Ravindernath Sharma versus State of Punjab ਹੈ, ਜਿਸ ਦਾ ਕਿ ਡਾਇਰੀ ਨੰਬਰ 40468 ਆਫ 2025 ਹੈ ਤੇ ਇਸ ਨੂੰ ਮਿਤੀ 24/7/2025 ਨੂੰ ਫਾਈਲ ਐਡਵੋਕੇਟ ਚੈਰੋ ਮੈਥਰ ਰਾਹੀਂ ਫਾਈਲ ਕੀਤਾ ਗਿਆ ਸੀ। ਭਾਵੇਂ ਇਹਦਾ ਸਟੇਟਸ ਅਪੈਕਸ ਕੋਰਟ ਦੀ ਵੈਬਸਾਈਟ ਤੇ ਪੈਂਡਿੰਗ ਹੀ ਹੈ, ਪਰੰਤੂ ਇਸ ਕੇਸ ਦੇ ਫਾਈਲ ਹੋਣ ਨਾਲ ਇੱਕ ਨਵੀਂ ਆਸ ਦੀ ਕਿਰਨ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਘੱਟ ਕਰਨ ਸੰਬੰਧੀ ਜ਼ਰੂਰ ਜਾਗੀ ਹੈ। ਗੌਰਤਲਬ ਹੈ ਕਿ 15 ਸਾਲਾਂ ਵਿੱਚ ਕੀਤੀ ਜਾਣ ਵਾਲੀ ਰਿਕਵਰੀ ਦਾ ਵਿਆਜ ਦਰ ਆਰਥਿਕ ਮਾਹਰਾਂ ਦੀ ਰਾਏ ਅਨੁਸਾਰ ਲਗਭਗ 18% ਬਣਦਾ ਹੈ, ਜੋ ਕਿ ਅੱਜ ਦੇ ਸਮੇਂ ਵਿੱਚ ਬੈਂਕਾਂ ਤੇ ਵੱਖ-ਵੱਖ ਕੰਪਨੀਆਂ ਦੁਆਰਾ ਲੋਨ ਦੀ ਵਿਆਜ ਦਰ ਤੋਂ ਬਹੁਤ ਜ਼ਿਆਦਾ ਬਣਦਾ ਹੈ। ਇਸੇ ਤਰ੍ਹਾਂ ਹੀ ਦੋ ਹੋਰ ਰਿਟ ਪਟੀਸ਼ਨਾਂ, number 21609 of 2024, title Beant Kaur and others versus State of Punjab ਤੇ writ petition number 28199 of 2024, title Jeevan Prakash Sharma and others versus State of Punjab ਵੀ ਕਥਿਤ ਤੌਰ ਦੇ ਉੱਤੇ 24/7/2025 ਨੂੰ ਹੀ ਰਜਿਸਟਰ ਹੋ ਚੁੱਕੀਆਂ ਹਨ, ਜਿਨ੍ਹਾਂ ਦਾ SLP number ਅਜੇ ਅਵੇਲੇਬਲ ਨਹੀਂ ਹੈ, ਪਰੰਤੂ ਜਲਦੀ ਹੀ ਇਸ ਦੇ ਅਵੇਲੇਬਲ ਹੋ ਜਾਣ ਤੇ ਪੈਨਸ਼ਨਰਾਂ ਨਾਲ ਸ਼ੇਅਰ ਕਰ ਦਿੱਤੇ ਜਾਣ ਦੀ ਗੱਲ ਪੈਨਸ਼ਨਰ ਗਰੁੱਪਾਂ ਦੇ ਵਿੱਚ ਪੋਸਟਾਂ ਪਾ ਕੇ ਕੀਤੀ ਜਾ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਮਾਨਯੋਗ ਸੁਪਰੀਮ ਕੋਰਟ ਵਿੱਚੋਂ ਕਮਿਊਟੇਸ਼ਨ ਰਿਕਵਰੀ ਦਾ ਸਮਾਂ ਘੱਟ ਕੀਤੇ ਜਾਣ ਸੰਬੰਧੀ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਉਂਦਾ ਹੈ ਜਾਂ ਇੱਕ ਵਾਰ ਫਿਰ ਉਹਨਾਂ ਦੇ ਹੱਥ ਨਿਰਾਸ਼ਾ ਹੀ ਲੱਗਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।